ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਦੁਖ ਪੰਜਨੀ ਸਾਹਿਬੇ ਗੋੜੀ ਮਹੱਲਾ ਪੰਜਵਾ ਬਾਜੇ ਦੁਖ ਪੰਜਨ ਤੇਰਾ ਨਾਮ ਜੀ ਦੁਖ ਪੰਜਨ ਤੇਰਾ ਨਾਮ ਹੈ ਆਠ ਪਹਿਰ ਅਰਾ ਦੀਏ ਪੂਰਨ ਸਤਗੁਰ ਗਿਆਨ ਰਹਾਉ ਜਿਤ ਘਟ ਵਸੈ ਪਾਰ ਬ੍ਰਭਨ ਸੋਈ ਸੁਹਾਵਤ ਥਾਉ ਜਮ ਕੰਕਰ ਨੇੜ ਨ ਆਵੀ ਰਸਨਾ ਹਰ ਗੁਣ ਗਾਉ ਸੇਵਾ ਸੁਰਤ ਰਜਾਨੀਆ ਨਾ ਝਾਪੈ ਅਰਾਦੇ ਬੂਟ ਤਰੀਜਗ ਜੀਵਨਾ ਮਿਰ ਠਾਕੁਰ ਅਗਬ ਅਗਾ ਦੇ ਭਈ ਕਿਰਪਾਲ ਗੁਸਾਈਆ ਨੱਠੇ ਸੋਗ ਸੰਤਾਪੇ ਤਤੀ ਬਾਵਨਾ ਲੱਗਈ ਸਤਗੁਰੁ ਰਖੇ ਆਪੇ ਗੁਰ ਨਾਰਾਇਣ ਦਇ ਗੁਰ ਗੁਰ ਸੱਚਾ ਸਰਦਨ ਹਾਰੇ ਗੁਰ ਤੁਟੇ ਸਭ ਕੁਝ ਪਾਇਆ ਜਨ ਨਾਨਕ ਸਦ ਬਲਿਹਾਰੇ ਗੋੜੀ ਮਹੱਲਾ ਪੰਜਵਾ ਤੁਕੇ ਹਰੇ ਕੀ ਏਖਿ ਨਮਾਹਿ ਅੰਮ੍ਰਿਤ ਦ੍ਰਿਸ਼ਟ ਸੱਚ ਜਿਵਾਈ ਕਾਟੇ ਕਸ਼ਟ ਪੂਰੇ ਗੁਰਦੇਵ ਦੇਵਕ ਕੋ ਦੀਨੀ ਆਪਣੀ ਸੇਵ ਰਹਾਉ ਮਿਟ ਗਈ ਚਿੰਤ ਪੁਣੀ ਮਨ ਆਸਾ ਕਰਿ ਦਿਆ ਸਤਿਗੁਰ ਗੁਣਤਾਸਾ ਦੁਖ ਨਾਟੇ ਸੁਖ ਆਈ ਸਮਾਈ ਟੇਲ ਨ ਪਰਿ ਜਾ ਗੁਰ ਫਰਮਾਇ ਹਿਚ ਪੁਣੀ ਪੂਰੀ ਗੁਰ ਮਿਲੇ ਨਾਨਕ ਤੇ ਜਨ ਸੋ ਫਲ ਫਲੇ ਗੋੜੀ ਮਹੱਲਾ ਪੰਜਵਾ ਤਾਪ ਗਏ ਪਾਈ ਪ੍ਰਭ ਸਾਚੇ ਸੀਤਲ ਪਏ ਕੀਨੀ ਪ੍ਰਭ ਦਾਤੇ ਪ੍ਰਭ ਕਿਰਪਾ ਤੇ ਪਈ ਸੁਹੇਲੇ ਜਨਮ ਜਨਮ ਕੇ ਵਿਛਰੇ ਮੇਲੇ ਰਹਾਉ ਸਿਮਰ ਸਿਮਰ ਪ੍ਰਭ ਕਾ ਨਾਮ ਸਗਲ ਲੋਕ ਕਾ ਬਿਨ ਸੇਥਾਉ ਸਹਿ ਸੁਭਾਏ ਬੋਲੇ ਹਰ ਬਾਣੀ ਆਠ ਪਹਿਰ ਪ੍ਰਭ ਸਿਮਰੋ ਪ੍ਰਾਨੇ ਦੁਖ ਦਰਦ ਜਮ ਨੇੜ ਨ ਆਵੇ ਕਹ ਨਾਨਕ ਜੋ ਹਰ ਗੁਣ ਗਾਵੇ ਗੋੜੀ ਮਹੱਲਾ ਪੰਜਵਾ ਜਿ ਸਿਮਰਤ ਦੁਖ ਸਭ ਜਾਇ ਨਾਮ ਰਤਨ ਵਸੈ ਮਨ ਆਇ ਜਪ万 ਮੇਰੇ ਗੋਵਿੰਦ ਕੀ ਬਾਣੀ ਸਾਧੂ ਜਨ ਰਾਮ ਰਸਨੁ ਵਖਾਣੀ ਰਹਾਉ ਇਕਸ ਬਿਨ ਨਾਹੀ ਦੂਜਾ ਕੋ ਜਾਕੀ ਦ੍ਰਿਸ਼ਟ ਸਦਾ ਸੁਖ ਹੋਇ ਸਾਧਨ ਮੀਤ ਸੁਖਾ ਕਰੇ ਕੇ ਹਰ ਹਰ ਅਖਰ ਮਨ ਮੈ ਲੇਖ ਰਬ ਰਹਾ ਸਰਬਤ ਸੁਆਮੀ ਗੁਣ ਗਾਵੇ ਨਾਨਕ ਅੰਤਰ ਜਾਮੀ ਕੋਟ ਬਿਗਨ ਹਿਰੇ ਕਿਨ ਵਾਹਿ ਹਰ ਹਰ ਕਥਾ ਸਾਧ ਸੰਗ ਸੁਨਾਹਿ ਪੀਵਤ ਰਾਮ ਰਸ ਅੰਮ੍ਰਿਤ ਕੁਣ ਜਾਸੇ ਜਪ ਹਰ ਚਰਨੀ ਮਿੱਟੀ ਖੁਦ ਤਾਸ ਰਹਾਉ ਸਰਬ ਕਲਿਆਣ ਸੁਖ ਸੈ નિਧਾਨੇ ਜਾ ਕੇ ਦੈਬ ਸੈ ਭਗਵਾਨੇ ਔਖਤ ਮੰਤਰ ਤੰਤ ਸਭ ਛਾਰੇ ਕਰਨੇ ਹਰ ਦੈ ਮਹ ਧਾਰੇ ਤਜ ਸਭ ਪਰਮ ਪਜਿਓ ਪਾਰ ਬ੍ਰਹਮ ਕਹ ਨਾਨਕ ਅਟਲ ਇਹ ਧਰਮ ਹੈ ਗੋੜੀ ਮਹੱਲਾ ਪੰਜਵਾਂ ਸਾਤ ਪਾਈ ਗੁਰੂ ਗੋਬਿੰਦ ਪਾਈ ਤਾਪ ਪਾਬਿਨ ਸੇ ਮੇਰੇ ਭਾਈ ਰਹਾਉ ਰਾਮ ਨਾਮ ਨਿਤ ਰਸਲ ਬਖਾਨੇ ਬਿਨ ਸੇ ਰੋਗ ਪਏ ਕਲਿਆਣੇ ਪਾਰ ਬ੍ਰਹਮ ਗੁਣ ਅਗਮ ਵਿਚਾਰੇ ਸਾਧੂ ਸੰਗਮ ਹੈ ਨਿਸਾਰੇ ਨਿਰਮਲ ਗੁਣ ਗਾਵੋ ਨਿਤ ਨੀਤੇ ਗਈ ਬਿਯਾਦ ਉਬਰੇ ਜਨ ਮੀਤੇ ਮਨ ਬਚ ਕਰਮ ਪ੍ਰਭ ਆਪਣਾ ਧਿਆਈ ਨਾਨਕ ਦਾ ਤੇਰੀ ਸਰਣਾਈ ਗੋੜੀ ਮਹੱਲਾ ਪੰਜਵਾ ਨੇਤਰ ਪ੍ਰਗਾਸ ਕੀਆ ਗੁਰਦੇਵ ਭਰਮ ਗਏ ਪੂਰਨ ਪਈ ਸੇਵ ਰਹਾਉ ਸੀਤਲਾ ਤੇ ਰਖਿਆ ਵਿਹਾਰੀ ਪਾਰ ਬ੍ਰਹਮ ਪ੍ਰਭ ਕਿਰਪਾ ਤਾਰੀ ਨਾਨਕ ਨਾਮ ਜਪੈ ਸੋ ਜੀਵੈ ਸਾਧ ਸੰਗ ਹਰ ਅੰਮ੍ਰਿਤ ਪੀਵੈ ਗੋੜੀ ਮਹੱਲਾ ਪੰਜਵਾਂ ਥਿਰ ਕਰੈ ਸੂ ਹਰ ਜਨ ਪਿਆਰੇ ਸਤਿਗੁਰ ਤੁਮਰੇ ਕਾਜ ਸਵਾਰੇ ਰਹਾਉ ਦੁਸ਼ਟ ਦੂਤ ਪਰਵੇਸ਼ਰ ਬਾਰੇ ਜਨ ਕੀ ਪੈਜ ਰੱਖੀ ਕਰਤਾਰੇ ਬਾਦ ਸਾਸਾ ਸਭ ਵਸ ਕਰ ਦਿਨੇ ਅੰਮ੍ਰਿਤ ਨਾਮ ਹਰਿ ਸਪੀਨੇ ਨਿਰਭਉ ਹੋਇ ਪਦੋ ਭਗਵਾਨ ਸਾਧ ਸੰਗਤ ਮਿਲ ਕੀਨੋ ਦਾਜੈ ਸ਼ਰਨ ਪਰੇ ਪ੍ਰਭ ਅੰਤਰ ਜਾਮੀ ਨਾਨਕ ਊਟ ਪਕਰੀ ਪ੍ਰਭ ਸੁਆਮੀ ਗੋੜੀ ਮਹੱਲਾ ਪੰਜਵਾ ਰਾਖ ਪਿਤਾ ਪ੍ਰਭ ਬਿਰ ਮੋਹਨਿਰ ਗੁਣ ਸਭ ਗੁਣ ਤੇਰੇ ਰਹਾਉ ਪੰਜ ਵਿਖਾ ਦੀਏ ਗਰੀਬਾ ਰਾਖੂ ਰਕਨ ਹਾਰੇ ਹੀਦ ਕਰੈਰ ਬੋਤ ਸੰਤਾ ਵੈ ਆਇਓ ਸਰਨ ਤੁਹਾਰੀ ਕਰ ਕਰ ਹਾਰਿਓ ਅਨਕ ਬਹੁ ਭਾਤੀ ਛੋਟੈ ਕਤਹੂ ਨਾਹੀ ਏਕ ਬਾਤ ਸੁਨ ਤਾਕੀ ਊਟਾ ਸਾਧ ਸੰਗ ਮਿਟ ਜਾਹੀ ਤਰਿ ਕਿਰਪਾ ਸਦ ਮਿਲੇ ਮੋਹਿ ਤਨ ਤੀ ਤੀਰਜ ਪਾਇਆ ਸੰਤੀ ਮੰਤ ਦਿਓ ਮੋਹਿ ਨਿਰਪੋ ਗੁਰ ਕਾ ਸ਼ਬਦ ਕਮਾਇਆ ਜੀਤ ਲੈ ਓਏ ਬਹਾ ਬਿਖਾਜੀ ਸਹਿਜ ਸੁਖੀਲੀ ਬਾਣੀ ਕਹੋ ਨਾਨਕ ਮਨ ਪਿਆ ਪ੍ਰਗਾਸਾ ਪਾਇਆ ਪਦ ਨਿਰਬਾਣੀ ਬਿਲਾਵਲ ਮਹਲਾ 5 ਸਰਬ ਕਲਿਆਣ ਕੀਏ ਗੁਰਦੇਵ ਸੇਵਕ ਆਪਣੀ ਲਾਇਉ ਸੇਵੇ ਬਿਗ ਨਾ ਲਾਗੇ ਜਬ ਅਲਖਾ ਪੀਵ ਤਰਤ ਪੁਨੀਤ ਪਈ ਗੁਣ ਗਾਏ ਦੁਰਤ ਗਿਆ ਹਰ ਨਾਮ ਤੇ ਆਈ ਰਹਾਉ ਸਭਨੇ ਥਾਈ ਰਵਿਆ ਆਪੇ ਆਜੁਗਾਜਾ ਕਾ ਵੱਡ ਪ੍ਰਤਾਪੇ ਗੁਰਪ੍ਰਸਾਦ ਹੋਏ ਸੰਤਾਪੇ ਗੁਰਕੇ ਚਣ ਲਗੇ ਮਨ ਮੀਠੇ ਨਿਰਬਿਗਨ ਹੋਏ ਸਭ ਥਾਈ ਬੁੱਠੇ ਸਭ ਸੁਖ ਪਾਏ ਸਤਗੁਰ ਤੁਠੇ ਪਾਰ ਬਰੰਪਰਪ ਬਏ ਰਖਵਾਲੇ ਜਿੱਥੇ ਕਿਥੇ ਦਿਸੇ ਨਾਲੇ ਨਾਨਕ ਦਾਸ ਖਸਮ ਪ੍ਰਤਪਾਲੇ ਬਿਲਾਵਲੇ ਮਹਲਾ 5 ਚਰਨ ਕਮਲ ਪ੍ਰਭ ਹਿਰਦੈ ਧਿਆਈ ਭਰੋ ਕੇ ਸਗਲੇ ਸੁਖ ਪਾਏ ਗੁਰਦੁ ਘਾਟਿਆ ਜੀਨੋ ਦਾਲੇ ਸਫਲ ਜਨਮ ਜੀਵਨ ਪਰਵਾਨੇ ਰਹਾਉ ਅਕਾਜ ਕਥਾ ਅਮਰਦ ਪ੍ਰਭਾ ਨੀ ਕਹ ਨਾਨਕ ਜਪ ਜੀਵੇ ਗਿਆਨੀ ਬਿਲਾਵਲ ਮਹੱਲਾ 5 ਸਾੰਤ ਪਾਈ ਗੁਰ ਸਤਗੁਰ ਪੂਰੇ ਸੁਖ ਉਪਜੇ ਬਾਜੇ ਅਨਹਤ ਤੂਰੇ ਰਹਾਉ ਤਾ ਪਾਪ ਸੰਤਾ ਬਿਨਾਸੇ ਹਰਿ ਸਿਮਰਤ ਕਿਲ ਵਿਕ ਸਭ ਨਾਸੇ ਅਨੰਦ ਕਰੋ ਮਿਲ ਸੁੰਤਰ ਨਾਰੀ ਗੁਰ ਨਾਨਕ ਮੇਰੀ ਪੈ ਜੇ ਸਵਾਰੀ ਬਿਲਾਵਲ ਮਹੱਲਾ ਪੰਜਵਾਂ ਸਗਲ ਆਨੰਦ ਕੀਏ ਪਰਮੇਸ਼ਰੇ ਆਪਣਾ ਬਿਰਦ ਸਮਾਰਿਆ ਸਾਧਨਾ ਹੋਈ ਕਿਰਪਾਲਾ ਭिक्षा ਸਭ ਪਰਵਾਰਿਆ ਕਰ ਸਤਿਗੁਰੂ ਆਪ ਸਵਾਰਿਆ ਵੱਡੀ ਆਰਜਾ ਹਰ ਗੋਬਿੰਦ ਕੀ ਸੂਖ ਮੰਗਲ ਕਲਿਆਣ ਵਿਚਾਰਿਆ ਰਹਾਉ ਵਣ ਤ੍ਰੇਣ ਤ੍ਰਿਪਵਨ ਹਰਿਆ ਹੋਈ ਸਗਲੇ ਜੀ ਸਦਾਰਿਆ ਮਨ ਇੱਛੇ ਨਾਨ ਫਲ ਪਾਏ ਪੂਰਨ ਇਚ ਪੁਜਾਰਿਆ ਬਿਲਾਵਲੇ ਬਹੱਲਾ ਪੰਜਵਾਂ ਰੋਗਿਆ ਪ੍ਰਭ ਆਪ ਗਵਾਇਆ ਨੀਂਦ ਪਈ ਸੁਖ ਸਹਿਜ ਕਰ ਆਇਆ ਰਹਾਉ ਰਾਜ ਰਜ ਭੋਜਨ ਖਾਵ ਮੇਰੇ ਪਾਈ ਅਮਰਤ ਨਾਮ ਰਿਦਮਹਿ ਤਿਆਈ ਨਾਨਕ ਗੁਰਪੁਰੇ ਸਰਣਾਈ ਜਿਨੇ ਆਪਣੇ ਨਾਮ ਕੀ ਪੈਜ ਰਖਾਈ ਬਿਲਾਵਲ ਮਹੱਲਾ ਪੰਜਵਾਂ ਤਾਬ ਸੰਤ ਸਾਥ ਸਗਲੇ ਗਏ ਬਿਨ ਸੇਤੇ ਰੋਗੇ ਪਾਰ ਬ੍ਰਹਮ ਤੂ ਬਖਸਿਆ ਸੰਤ ਰਸ ਭੂਗੇ ਰਹਾਉ ਸਰਬ ਸੁਖਾ ਤੇਰੀ ਮੰਡਲੀ ਤੇਰਾ ਮਨ ਤਨ ਅਰੋਗੇ ਗੁਣ ਗਾਵਨਿਤ RAM ਕੇ ਈ ਅਵਖਦ ਜੋਗੇ ਆਏ ਬਸੂ ਕਰ ਦੇਸ ਮੈਂ ਇਹ ਪਲੇ ਸੰਜੋਗੇ ਨਾਨ ਪ੍ਰਭ ਸੁਪਰਸਨ ਪੈ ਲਹਿ ਗਈ ਬਿਯੋਗ ਬਿਲਾਵਲ ਮਹੱਲਾ ਪੰਜਵਾ ਬੰਤਰ ਕਾਟਿਆ ਪ੍ਰਭ ਹੋਆ ਕਿਰਪਾਲੇ ਦੀਨ ਧਿਆਲ ਪ੍ਰਭ ਪਾਰ ਪਰਮਤਾ ਕੀ ਨਦਰ ਨਿਹਾਲੇ ਗੁਰੂ ਪੂਰੇ ਕਿਰਪਾ ਕਰੀ ਕਾਟਿਆ ਦੁਖ ਰੋਗੇ ਮਨ ਤਨ ਸੀਤਲ ਸੁਖੀ ਪਿਆ ਪ੍ਰਭ ਧਿਆਵਨ ਜੋਗ ਰਹਾਉ ਔਕਤ ਹਰ ਕਾ ਨਾਮ ਹੈ ਜਿਤ ਰੋਗ ਨਾ ਵਿਆਪੈ ਸਾਧ ਸੰਗ ਮੰਨ ਤਨ ਹਿੱਤੈ ਫਿਰ ਦੁਖ ਨਾ ਜਾਪੈ ਹਰ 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 ਜਾਪੀਐ ਅੰਤਰ ਲਿਬਲਾਈ ਕੇਲ ਵਿਖ ਉਤਰ ਸੁਧ ਹੋਏ ਸਾਧੂ ਸਰਣਾਈ ਸੁਨਤ ਜਪਤ ਹਰ ਨਾਮ ਜਸਤਾ ਕੀ ਦੂਰੇ ਬਲਾਈ ਮਹਾ ਮੰਤਰ ਨਾਨਕ ਤ ਹਰ ਕੇ ਗੁਣ ਗਾਈ ਬਿਲਾਵਲ ਮਹੱਲਾ ਪੰਜਵਾਂ ਹਰ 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 ਅਰਾਧਿਏ ਹੋਈਏ ਅਰੋਗ ਰਾਮ ਚੰਦ ਕੀ ਲਸ਼ਟਕਾ ਜਿਨ ਮਾਰਿਆ ਰੋਗ ਰਹਾਉ ਗੁਰ ਪੂਰਾ ਹਰ ਜਾ ਪੇਟਿਤ ਕੀ ਚਪੂਗੇ ਸਾਤ ਸੰਗਤ ਕੈ ਵਾਰਣੈ ਮਿਲਿਆ ਸੰਜੋਗੇ ਜੇ ਸਿਮਰ ਸੁਖ ਪਾਈਏ ਬਿਨਸੈ ਵਿਯੋਗੇ ਨਾਨਕ ਪ੍ਰਭ ਸਰਦਾਗਤੀ ਕਰਨ ਕਰਨ ਜੋਗੇ ਰਾਗ ਬਿਲਾਵਲ ਮਹੱਲਾ 5 ਤੋ ਪਦੇ ਕਰ 5 ਇਕ ਓੰਕਾਰ ਸਤਿਗੁਰ ਪ੍ਰਸਾਦਿ ਆਵਰ ਉਪਾਸ ਸਭ ਤਿਆਗੈ दारू ਨਾਮ ਲਿਆ ਤਾ ਪਾਪ ਸਭ ਢਕੀ ਰੂਗ ਸੀਤਲ ਮਨ ਪਇਆ ਗੁਰਪੂਰਾ ਅਰਾਧੇ ਸਗਲਾ ਦੁੱਖ ਗਇ ਰਖਨ ਹਾਰੇ ਰੱਖੇ ਆਪਣੇ ਕਰਮਿਆ ਰਹਾਉ ਬਾਹ ਪਕੜ ਪ੍ਰਭ ਕਾ ਦੇਖੀ ਨਾ ਆਪਣਾਇ ਸਿਮਰਿ ਸਿਮਰਿ ਮਨ ਤਨ ਸੁਖੀ ਧਾਨਕ ਨਿਰਭਇ ਬਿਲਾਵਲ ਮਹੱਲਾ ਪੰਜਵਾਂ ਰੋਗ ਬਿਟਾਇਆ ਆਪਰ ਉਪਜੇ ਸੁਖ ਸਾਥ ਵਡ ਪ੍ਰਤਾਪ ਅਚਰਜ ਰੂਪ ਹਰ ਕੀ ਧੀ ਦਾਤ ਗੁਰੂ ਗੋਬਿੰਦ ਕਿਰਪਾ ਕਰੀ ਰਾਖਿਆ ਮੇਰਾ ਭਾਈ ਹਮ ਚਿਸ ਕੀ ਸਰਣਾ ਗਤੀ ਜੋ ਸਦਾ ਸਹਾਈ ਬਿਰਥੀ ਕਦਰ ਹੋਵੀ ਜਨ ਕੀ ਅਰਦਾਸ ਸੇ ਨਾਨਕ ਚੋਰ ਗੋਵਿੰਦ ਕਾ ਪੂਰਨ ਗੁਣਤਾਸ ਬਿਲਾਵਲ ਮਹੱਲਾ ਪੰਜਵਾਂ ਤਾਤੀ ਵਾਹਨ ਲੱਗਈ ਪਾਰਬ੍ਰਹਮ ਸਰਣਾਏ ਜੋ ਗਿਰਧ ਹਮਾਰੇ ਰਾਮਕਾਰ ਦੁਖ ਲੱਗੇ ਨਾ ਪਾਈ ਸਤਿਗੁਰ ਪੂਰਾ ਪੇਟਿਆ ਜੜਪੜਤ ਬਣਾਈ ਫਰਾਵਨਾ ਔਖਾ ਦੀਏ ਏਕਾਲ ਵਿਲਾਈ ਰਹਾ ਰਖ ਲੀ ਤਨ ਰਾਖਨ ਹਾਰ ਸਭ ਯਾਦ ਮਿਟਾਈ ਕਹ ਨਾਨਕ ਕਿਰਪਾ ਪਈ ਪ੍ਰਭ ਪਈ ਸਹਾਈ ਬਿਲਾਵਲ ਮਹੱਲਾ ਪੰਜਵਾਂ ਆਪਣੇ ਬਾਲਕ ਬਰਖਿਨ ਪਾਰ ਬ੍ਰਹਮ ਗੁਰਦੇਵ ਸੁਖ ਸੰਸੈਜ ਆਨੰਦ ਪਈ ਪੂਰਨ ਪਈ ਸੇਵ ਰਹਾਉ ਭਗਤਨਾ ਕੀ ਬਿਰਤੀ ਸੁਣੀ ਪ੍ਰਭ ਆਪੇ ਰੋਗ ਮਿਟਾਏ ਦਿਵਾਲੇਣ ਜਾ ਕਵੜ ਪ੍ਰਤਾਪੇ ਦੁਖ ਹਮਾਰੇ ਬਖਸ਼ਣ ਆਪਣੀ ਕਲ ਧਾਰੀ ਮਨ ਬਾਜ ਫਲ ਦਿੱਤਿਆ ਨਾਨਕ ਬਲਿਹਾਰੀ ਬਿਲਾਵਲ ਮੁਹੱਲਾ 5 ਤਾਪਲਾਹਾ ਗੁਰ ਸਰਦਨ ਹਾਰੇ ਸਤਿਗੁਰੇ ਆਪਣੇ ਕੋ ਬਲ ਜਾਈ ਜਿਨ ਪੈਜ ਰੱਖੀ ਸਾਰੇ ਸੰਸਾਰ ਰਹਾਉ ਕਰਮ ਸਿ ਧਰ ਬਾਲਕ ਰਖ ਲੀਨੋ ਪ੍ਰਭ ਅੰਮ੍ਰਿਤ ਨਾਮਹਾਰਸ ਜੀਨੋ ਝਾਸ ਕਿਲਾਜ ਰਖੈ ਮਿਹਰ ਵਾਲੇ ਗੁਰੂ ਨਾਨਕ ਹੋਲੇ ਦਰਗਹਿ ਪਰਵਾਣੇ ਬਿਲਾਵਲ ਮਹੱਲਾ ਪੰਜਵਾਂ ਤਾ ਪਾਪ ਤੇ ਰਖਿ ਆਪੇ ਸੀਤਲ ਪੈ ਗੁਰ ਚਰਨੀ ਲਾਗੇ ਰਾਮ ਨਾਮ ਹਿਰਦੇ ਮਹਿਜਾ ਪ੍ਰਹਾਉ ਕਰਿ ਕਿਰਪਾ ਹਥ ਪ੍ਰਭ ਜੀ ਨੇ ਜਗਤ ਉਦਾਰ ਨਵਖੰਡ ਪ੍ਰਤਾਪੇ ਧੁਖ ਬਿਨਸੇ ਸੁਖ ਅਨੰਦ ਪ੍ਰਵੇਸ਼ਾ ਤ੍ਰਿ ਸਨ ਬੁਝੀ ਮਨ ਤਨ ਸੱਚੇ ਤਰਾਪੇ ਅਨਾਤ ਕੋ ਨਾਸਰਨ ਸਮਰੱਥ ਸਗਲ ਸ੍ਰਿਸ਼ਟ ਕੋ ਮਾਈ ਬਾਪੇ ਪਗਲ ਵਿਸ਼ਲ ਪੈ ਪੰਜੇ ਨ ਸਾਮੇ ਗੁਣ ਗਾਵਤ ਨਾਨਕ ਆਲਾਪੇ ਸੁਰਟ ਮਹੱਲਾ ਪੰਜਵਾ ਕਰਿ ਸਿਨਾਰਨ ਸਿਮਰ ਪਰਵ ਆਪਣਾ ਮਨ ਤਨ ਪੈ ਅਰੂਗਾ ਕੋਟ ਬਿਗਨਲਾ ਚਿ ਪ੍ਰਸਰਨਾ ਪ੍ਰਗਟਿ ਭਲੇ ਸੰਜੋਗਾ ਪ੍ਰਭਾਣੀ ਸ਼ਬਦ ਸੁਪਾਖਿਆ ਗਾਵੋ ਸੁਣੋ ਪੜੋ ਨਿਤ ਪਾਈ ਗੁਰਪੂਰੇ ਤੂੰ ਰਾਖਿਆ ਰਹਾਉ ਸਚਾ ਸਾਹਿਬ ਅਮਿਤ ਵਡਾਈ ਪਗਲ ਵਿਸ਼ਲ ਦੇ ਅਲਾ ਸੰਤਾ ਕੀ ਪੈ ਰਖਦਾ ਯਾਦ ਬਿਰਦ ਪ੍ਰਤਪਾਲਾ ਹਰਿ ਅੰਮਤ ਨਾਂ ਭੋਜਨਿਤ ਪਉ ਚੋ ਸਰਬ ਵਿਲੇ ਬੁਖ ਪਾਵੋ ਜਰਾ ਮਰਤਾ ਪਸਵਨਾਠਾ ਗੁਣ ਗੋਬਿੰਦ ਨਿਤ ਕਾਵੋ ਸੁਣੀ ਅਰਦਾਸੁ ਆਬੀ ਮੇਰੇ ਸਰਬ ਕਲਾ ਬਣਾਈ ਪ੍ਰਗਟ ਪਈ ਸਗਲੇ ਜੁਗ ਅੰਤਰ ਗੁਰ ਨਾਨਕ ਕੀ ਵਡਿਆਈ ਸੋਰਠ ਮਾਲਾ ਪੰਜਵਾਂ ਸੁਖ ਮੰਗਲ ਕਲਿਆਣ ਸਹਿਜ ਤੁਨ ਪ੍ਰਭ ਕੇ ਚਰਨ ਹਾਰਿਆ ਰਖਨ ਹਰਿ ਰਖ ਬਾਰਕ ਸਤਿਗੁਰਤਾ ਪੁਤਾਰਿਆ ਉਬਰੇ ਸਤਿਗੁਰੂ ਕੀ ਸਿਣਾਈ ਜਾ ਕੀ ਸੇਵਨਾ ਬਿਰਤੀ ਜਾਇ ਰਹਾ ਕਰਮੈ ਸੋਕ ਬਹਰ ਫਲ ਸੁਕਾ ਪ੍ਰਵ ਆਪਣੇ ਪਏ ਦਿਆਲਾ ਨਾਨਬਿਗਨਾ ਲਾਗੇ ਕੋ ਮੇਰਾ ਪ੍ਰਭ ਹੋਆ ਕਿਰਪਾਲਾ ਥੋਠ ਮਹੱਲਾ ਪਨਵਾ ਗਏ ਕਲੇਸ਼ ਰੋਗ ਸਭ ਨਾਸੇ ਪ੍ਰਵ ਆਪਣੇ ਕਿਰਪਾ ਤਾਰੀ ਹਾੜ ਪੈਰ ਅਰਧ ਸੁਆਮੀ ਪੂਰਨ ਕਾਲ ਹਮਾਰੀ ਹਰ ਜੀ ਤੂੰ ਸੁਖ ਸੰਪਤਰਾ ਸੇ ਰੱਖ ਲਿਓ ਪਾਈ ਮੇਰੇ ਕੋ ਪ੍ਰਭਾਗੇ ਅਰਦਾਸ ਰਹਾ ਜੋ ਮੰਗੂ ਸੋਈ ਸੋਈ ਪਾਉ ਅਪਰੇਖ ਸਮ ਪ੍ਰੋਸਾ ਕਉ ਨਾਨਕ ਗੁਰਪੂਰਾ ਭੇਟਿਓ ਮਿਟਿਓ ਸਗਲ ਅਦੇਸਨ ਸੋਰਠ ਮਹਲਾ 5 ਸਿਮਰਨ ਸਿਮਰਿ ਗੁਰ ਸਤਿਗੁਰੇ ਆਪਾ ਨਾ ਸਗਲਾ ਦੁਖ ਮਿਟਾਇਆ ਤਾਬ ਰੋਗੈ ਗੁਰਬਚਨੀ ਮਨਿ ਛੇ ਫਲ ਪਾਇਆ ਮੇਰਾ ਗੁਰਪੂਰਾ ਸੁਖਦਾਤਾ ਕਰਨ ਕਰਨ ਸਮਰਤ ਸੁਆਮੀ ਪੂਰਨ ਪੁਰਖ ਬਿਦਾ ਤਰਹਾਉ ਆਨੰਦਿ ਬਨੋਦ ਮੰਗਲ ਕੁਣ ਗਾਵੋ ਗੁਰ ਨਾਨਕ ਪੈ ਦਿਆਲਨ ਜੈ ਜੈ ਕਰਪੋ ਜਗ ਪੀਤਰ ਹੋਆ ਪਾਰ ਬ੍ਰਹਮ ਰਖਵਾਲਾ ਸੁਰ ਪਾਲਾ ਪੰਜਵਾ ਦੁਰਦਗਵਾਇ ਹਰ ਪ੍ਰਭ ਆਪੇ ਸਭ ਸੰਸਾਰ ਉਭਾਰਿਆ ਪਾਰ ਬ੍ਰਹਮ ਪ੍ਰਭ ਕਿਰਪਾ ਧਾਰੀ ਆਪਣਾ ਬਿਰ ਸਮਾਰਿਆ ਹੋਈ ਰਾਜੇ ਰਾਮ ਕੀ ਰਖਵਾਲੀ ਸੁਖ ਸਹਿ ਅਨੰਦ ਗੁਣ ਗਾਉ ਮਨ ਤਨ ਜਹੀ ਸੁਖਾਲੀ ਰਹਾਉ ਪਦ ਦੁਦਾਰਨ ਸਤਗੁਰ ਮੇਰਾ ਮੋਹਿ ਜਿਸ ਕਾ ਪ੍ਰਵਾਸ ਬਖਸ਼ਲੇ ਸਭ ਸਾਚੇ ਸਾਇ ਸੁਣ ਨਾਨਕ ਕੀਰਦਾਸਾ ਸੁਰਟ ਮਹੱਲਾ ਪੰਜਵਾ ਬਖਸ਼ਿਆ ਪਾਰਬਨ ਪਰਮੇਸ਼ਰ ਸਗਲੇ ਰੋਗ ਬਿਚਾਰਿਤ ਗੁਰਪੂਰੇ ਕੀ ਸਰਣੀ ਉਬਰੇ ਕਰ ਸਗਲ ਸਵਾਰੇ ਹਰ ਜਨ ਸਿਮਰਿਆ ਨਾਮ ਅਦਾਰੇ ਤਾ ਬੂ ਤਾਰੇ ਸਤਗੁਰ ਪੂਰੇ ਆਪਣੀ ਕਿਰਪਾ ਤਾਰਾਉ ਸਦਾ ਆਨੰਦ ਕਰਹਿ ਮੇਰੇ ਪਿਆਰੀ ਹਰ ਗੋਬਿੰਦ ਗੁਰ ਆਖਿਆ ਵੱਡੀ ਬੜਾਈ ਨਾਨਕ ਕਰਤੇ ਕੀ ਸਾਧ ਸ਼ਬਦ ਸਤ ਪਾਖਿਆ ਸੁਰਟ ਮਹੱਲਾ ਪੰਜਵਾਂ ਪਏ ਕਿਰਪਾਲ ਗੁਰੂ ਗੋਬਿੰਦ ਸਗਲ ਮਨੋਰਥ ਪਾਈ ਆਸਰੇ ਪੈ ਲਾਗ ਹਰ ਚਰਨੀ ਗੋਬਿੰਦ ਕੀ ਗੁਣ ਗਾਏ ਪਲੋ ਸਮੂਰਤ ਪੂਰਾ ਸਾਂਜ ਸੈ ਅਰੰਧ ਨਾਮ ਜਪਵਾਜੇ ਅਨਹਦ ਤੂਰਾ ਰਹਾਉ ਮਿਲੇ ਸੁਆਮੀ ਪ੍ਰੀਤਿ ਮੈਂ ਆਪਣੇ ਘਰ ਮੰਦਰ ਸੁਖਤਾਈ ਹਰਨਾਮ ਨਿਦਾਨ ਨਾਨਕ ਜਨ ਪਾਇਆ ਸਗਲੀ ਇੱਛੇ ਪੂਜਾਈ ਸੋਰਠ ਮਹੱਲਾ ਪੰਜਵਾ ਬਖਸ਼ਿਆ ਪਰਮੇਸ਼ਰੈ ਸਗਲੇ ਰੋਗ ਵਿਧਾਰੇ ਗੁਰਪੂਰੀ ਕੀ ਸਰਣੀ ਉਬਰੇ ਕਾਰਜ ਸਗਲੇ ਸਵਾਰੀ ਹਰ ਜਨ ਸਿਮਰਿਆ ਨਾਮ ਅਧਾਰਿ ਤਾਪੇ ਉਤਾਰੇ ਸਤਗੁਰੂ ਪੂਰੇ ਆਪਣੀ ਕਿਰਪਾ ਤਾਰ ਰਹਾਉ ਸਦਾ ਆਨੰਦ ਕਰੇ ਮੇਰੇ ਪਿਆਰੇ ਹਰ ਗੋਬਿੰਦ ਗੁਰੂ ਰਾਖੇਆ ਵੱਡੀ ਬੜਿਆਈ ਨਾਨਕ ਕਰਤੇ ਕੀ ਸਾਧ ਸ਼ਬਦ ਸਤਿ ਪਾਖਿਆ ਸੋਰਠ ਮਹੱਲਾ ਪੰਜਵਾ ਸੰਤੋ ਹਰਿ ਹਰਿ ਨਾਮ ਕੀਆਈ ਸੁਖ ਸਾਗਰ ਪ੍ਰਭ ਵਿਸਰੋ ਨਾਹੀ ਮਨ ਚੰਦੇੜਾ ਫਲ ਪਾਈ ਰਹਾਉ ਸਤਗੁਰੂ ਪੂਰੇ ਤਾਪ ਗੁਆਇ ਆਪਣੀ ਕਿਰਪਾ ਤਾਰੀ ਪਾਰ ਬ੍ਰਹਮ ਪ੍ਰਭ ਪਏ ਦਿਆਲਾ ਦੁੱਖ ਮਿਟਿਆ ਸਭ ਪਰਿਵਾਰੀ ਸਰਬ ਰਿਦਾਨ ਬੰਕਰ ਦਾ ਸਰੂਪਾ ਹਰ ਕਾ ਨਾਮ ਅਧਾਰੂ ਨਾਨ ਪਤ ਰਾਖੀ ਪਰਮੇਸ਼ਰ ਉਦਰੇ ਸਭ ਸੰਸਾਰੂ ਸੋਰਠ ਮਹੱਲਾ ਪੰਜਵਾਂ ਜੀ ਜੰਤਰ ਸਭ ਜਿਸਕੇ ਕੀਏ ਸੋਈ ਸੰਤ ਸਹਾਈ ਆਪਨੇ ਸੇਵਕਿਆ ਪੈ ਰਖੇ ਪੂਰਨ ਪਈ ਬਡਾਈ ਪਾਰ ਬ੍ਰਹਮ ਪੂਰਾ ਮੇਰੇ ਨਾਲੇ ਗੁਰ ਪੂਰੇ ਪੂਰੀ ਸਭ ਰਾਖੀ ਹੋਏ ਸਰਬ ਦਿਆਲ ਰਹਾਉ ਪੰਜ ਨਾਨਕ ਨਾਮ ਕਿਆਏ ਜੀ ਪ੍ਰਾਨ ਕਾ ਦਤਾ ਆਪਣੇ ਦਾਸ ਕੋ ਕੰਠ ਲਾਏ ਰੱਖੇ ਜੋ ਬਾਰਕ ਪਿੱਤ ਮਾਤਾ ਸੁਰਤ ਮਹੱਲਾ ਪੰਜਵਾਂ ਠਾਂਡ ਪਾਈ ਕਰਤਾ ਰੇਤਾ ਛੋੜ ਗਏ ਪਰਵਾਰੇ ਗੁਰਪੂਰੇ ਹੈ ਰਖੀ ਸਰਨ ਸੱਚੇ ਕੀਤਾ ਕੀ ਪਰਮੇਸ਼ਰ ਆਪ ਹੋਵਾ ਰਖ ਬਾਲਾ ਸਾਂਤੇ ਸਹਿਜ ਸੁਖੇ ਖੇਤ ਮੈਂ ਉਪਜੇ ਮਨ ਹੋਵਾ ਸਦਾ ਸੁਖਾਲਾ ਰਹਾਉ ਹਰ ਹਰ ਨਾਮ ਦੀ ਉਹ ਦਾਰੂ ਤਿੰਨ ਸਗਲਾ ਰੂਪ ਬਿਚਾਰੂ ਆਪਨੀ ਕਿਰਪਾ ਧਾਰੀ ਤਨ ਸਗਲੀ ਬਾਤ ਸਵਾਰੀ ਪ੍ਰਭ ਆਪਣਾ ਬਿਰ ਸਮਾਰਿਆ ਹਮਰਾ ਗੁਣ ਅਬ ਗੁਣ ਨਾ ਵਿਚਾਰਿਆ ਗੁਰ ਕਾ ਸ਼ਬਦ ਪਿਓ ਸਾਖੀ ਤਨ ਸਗਲੀ ਲਾਜ ਰਾਖੀ ਬੁਲਾਇਆ ਬੋਲੀ ਤੇਰਾ ਤੁਸਾ ਗੁਣੀ ਗਹਿਰਾ ਜਪ ਨਾਨਕ ਨਾਮ ਸਚ ਸਾਖੀ ਆਪਣੇ ਦਾਸ ਕੀ ਪੈਜ ਰਾਖੀ ਬਿਲਾਬਲ ਮਹੱਲਾ ਪੰਜਵਾ ਆਗੇ ਪਾਛੇ ਕੁਸਲ ਪਿਆ ਗੁਰ ਪੂਰੇ ਪੂਰੀ ਸਭ ਰਾਖੀ ਪਾਰ ਬ੍ਰਹਮ ਪ੍ਰਭ ਕਿਨੀ ਮੈਂ ਰਹਾਉ ਮਨ ਤਨ ਰਵ ਰਹਾ ਭਰ ਪ੍ਰੀਤਮ ਦੁਖ ਦਰਦ ਸਗਲ ਮਿਟ ਗਿਆ ਸਾਚ ਸਹਿਜ ਅਨੰਦ ਗੁਣ ਗਾਈ ਦੂਤ ਦੂਸ਼ਟ ਸਭ ਹੋਈ ਖਿਆ ਗੁਣ এব ਗੁਣ ਪ੍ਰਵ ਕਛ ਨ ਵਿਚਾਰਿਓ ਕਰ ਕਿਰਪਾ અપਨਾ ਕਰ ਲਿਆ ਕ ਤੁਲ ਬੜਾਈਓ ਚ ਤਬ ਨਾਸੀ ਨਾਨਕ ਉਤਰੇ ਹਰੇ ਕੀ ਜੈ ਆ ਵਾਹਿਗੁਰਜੀ ਕਾ ਖਾਲਸਾ ਵਾਹਿਗੁਰਜੀ ਕੀ ਫਤਿਹ